ਤਸਵੀਰਾਂ ਰੂਹ ਕੰਬਾਊ ਨੇ। ਅੱਗ ਦੇ ਭਾਂਬੜ ਵਿੱਚ ਸੜ ਰਹੀ ਕਾਰ ਨੂੰ ਵੇਖ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਹੋਵੇਗਾ। ਤਸਵੀਰਾਂ ਨੇ ਬਟਾਲਾ ਨੇੜਲੇ ਪਿੰਡ ਅਲੀਵਾਲ ਦੇ ਬਾਈਪਾਸ ਦੀਆਂ, ਜਿੱਥੇ ਅੰਮ੍ਰਿਤਸਰ ਤੋਂ ਪਠਾਨਕੋਟ ਵੱਲ ਜਾ ਰਹੀ ਕਾਰ ਅਚਾਨਕ ਹਾਦਸੇ ਦਾ ਸ਼ਿਕਾਰ ਹੋ ਗਈ। ਕਾਰ ਨੂੰ ਇੰਨੀ ਜ਼ਿਆਦਾ ਭਿਆਨਕ ਅੱਗ ਨੇ ਘੇਰ ਲਿਆ ਕਿ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਜਿਸ ਨੂੰ ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਗੱਲ ਕਰੀਏ ਕਾਰ ਵਿੱਚ ਸਵਾਰ ਲੋਕਾਂ ਦੀ, ਤਾਂ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਾਰ ਵਿੱਚ ਤਿੰਨ ਲੋਕ ਸਵਾਰ ਸਨ। ਮੌਕੇ ਤੇ ਪੁੱਜੇ ਫਾਇਰ ਬ੍ਰਿਗੇਡ ਕਰਮਚਾਰੀ ਰਕੇਸ਼ ਕੁਮਾਰ ਨੇ ਦੱਸਿਆ ਕਿ ਕਾਰ ਦਾ ਨੰਬਰ PB 06 20 4510 ਹੈ, ਪਰ ਕਾਰ ਸਵਾਰ ਕਿੱਥੇ ਨੇ, ਇਸ ਦਾ ਪਤਾ ਨਹੀਂ ਲੱਗ ਸਕਿਆ।
ਮੇਰਾ ਨਾਮ ਰਕੇਸ਼ ਕੁਮਾਰ, ਮੈਂ ਸਬ ਫਾਇਰ ਅਫਸਰ ਇੱਥੇ।
ਸਰ, ਕੀ ਹੋਇਆ ਗੱਡੀ ਨੂੰ?
ਸਰ, ਸਾਨੂੰ ਨਹੀਂ ਪਤਾ ਕਿ ਸਾਨੂੰ ਫੋਨ ਆਇਆ ਕਿ ਫਲਾਣੀ ਜਗ੍ਹਾ ਅੱਗ ਲੱਗੀ ਦੀ ਹੈ। ਤਾਂ ਅਸੀਂ ਸਾਨੂੰ ਫੋਨ ਤੇ ਸੁਣਦੇ ਅਸੀਂ ਇੱਥੇ ਆ ਗਏ ਹਾਂ, ਦੇਖਦੇ ਗੱਡੀ ਨੂੰ ਅੱਗ ਲੱਗੀ, ਪਰ ਅਸੀਂ ਅੱਗ ਨੂੰ ਕੰਟਰੋਲ ਕਰ ਲਿਆ।
ਤੇ
ਗੱਡੀ ਮੈਂ ਕਿਹਾ ਸੀਐਨਜੀ ਗੱਡੀ ਲੱਗ ਰਹੀ ਹੈ ਜੀ ਦੇਖਣ ਨੂੰ।
ਤੇ ਕੋਈ ਇਹਦਾ ਮਾਲਕ ਕੋਈ ਗੱਡੀ ਦਾ?
ਨਹੀਂ, ਸਾਡੇ ਸਾਹਮਣੇ ਕੋਈ ਮਾਲਕ ਨਹੀਂ ਆਇਆ, ਨਾ ਸਾਨੂੰ ਕੋਈ ਮਿਲਿਆ। ਅਸੀਂ ਆਪਣਾ ਕਾਰਵਾਈ ਕੀਤੀ, ਅੱਗ ਬੁਝਾ ਦਿੱਤੀ ਹੈ। ਨਹੀਂ ਨਹੀਂ, ਸਾਡੀ ਬਟਾਲੇ ਦੀ ਹੈ, ਬਟਾਲੇ ਤੋਂ ਗੱਡੀ ਆਈ ਸਾਡੀ।
ਮੌਕੇ ਤੇ ਪੁੱਜੀ ਪੁਲਿਸ ਵੱਲੋਂ ਵੀ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।